ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ ਦੋਸਤੋ? ਉਮੀਦ ਕਰਦਾ ਸਾਰੇ ਠੀਕ ਹੋਣਗੇ। ਦੋਸਤੋ, ਅੱਜ ਦਾ ਨਵਾਂ ਵਲੋਗ ਕਰਦੇ ਸਟਾਰਟ, ਤਾਂ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ। ਦੋਸਤੋ, ਆਹ ਕਣਕ ਤੁਸੀਂ ਦੇਖ ਸਕਦੇ ਹੋ, 1.25 ਕਿੱਲਾ ਆਪਣੀ ਕਣਕ ਆ, ਤੇ ਇਹਦੇ ਵਿੱਚ ਆਪਾਂ ਨੇ 35 ਕਿਲੋ DAP ਖਾਦ ਤੇ ਹੁਣ ਤੱਕ 56 ਕਿਲੋ ਆਪਾਂ ਨੇ ਯੂਰੀਆ ਖਾਦ ਪਾਈ ਆ। ਤੇ ਇਹਨਾਂ ਖਾਦਾਂ ਤੋਂ ਇਲਾਵਾ ਇਹਦੇ ਵਿੱਚ ਆਪਾਂ ਨੇ ਆਰਗੈਨਿਕ ਦਵਾਈਆਂ ਦੀ ਵਰਤੋਂ ਕੀਤੀ ਆ। ਤਾਂ ਦੋਸਤੋ, ਜੋ ਆਪਾਂ ਨੇ ਯੂਰੀਆ ਖਾਦ ਪਾਈ ਆ, ਉਹ ਆਪਾਂ ਦੋ ਸ਼ਿਫਟਾਂ ਦੇ ਵਿੱਚ ਯੂਰੀਆ ਖਾਦ ਪਾਈ ਆ। 28-28 ਕਿਲੋ ਆਪਾਂ ਨੇ ਤੋਲ ਕੇ ਇਹਦੇ ਵਿੱਚ ਖਾਦ ਪਾਈ ਆ ਦੋ ਸ਼ਿਫਟਾਂ ਦੇ ਵਿੱਚ, ਤੇ ਨਾਲ ਆਪਾਂ ਨੇ ਆਰਗੈਨਿਕ ਦਵਾਈ ਮਿਕਸ ਕੀਤੀ ਆ, ਜੋ ਕਿ ਆਪਾਂ ਰੇਤੇ ਵਿੱਚ ਮਿਲਾ ਕੇ ਪਾਈ ਸੀ। ਤੇ ਅੱਜ ਆਪਾਂ ਇਹਦੇ ਵਿੱਚ ਤੀਜੀ ਸ਼ਿਫਟ ਵਿੱਚ ਖਾਦ ਪਾਉਣ ਜਾ ਰਹੇ ਹਾਂ, ਜੋ ਕਿ ਆਪਾਂ ਯੂਰੀਆ ਖਾਦ ਤੋਲ ਕੇ ਲੈ ਕੇ ਆਏ ਹਾਂ। ਤਾਂ ਖਾਦ ਆਪਾਂ 25.5 ਕਿਲੋ ਤੋਲ ਕੇ ਲਿਆਏ ਹਾਂ, ਤੇ ਨਾਲ ਆਪਾਂ ਇਹਦੇ ਵਿੱਚ ਕਰੋਪੈਨ ਦਵਾਈ, ਜੋ ਕਿ ਬਿਲਕੁਲ ਆਰਗੈਨਿਕ ਦਵਾਈ ਆ, ਉਹ ਆਪਾਂ ਇਹਦੇ ਵਿੱਚ 315 ml ਪਾਵਾਂਗੇ। ਦੋਸਤੋ, ਆਹ ਖਾਦ ਤੁਸੀਂ ਦੇਖ ਸਕਦੇ ਹੋ, ਆਪਾਂ ਘਰੋਂ ਤੋਲ ਕੇ ਖਾਦ ਲੈ ਕੇ ਆਏ ਆ, 25.5 ਕਿਲੋ ਖਾਦ ਆ, ਤੇ ਨਾਲ ਇਹਦੇ ਆਪਾਂ ਕਰੋਪੈਨ ਦਵਾਈ, ਜੋ ਕਿ ਨੇਚਰ ਲਾਈਫ ਕੰਪਨੀ ਦੀ ਬਿਲਕੁਲ ਆਰਗੈਨਿਕ ਦਵਾਈ ਆ, ਇਹ ਆਪਾਂ ਰੇਤੇ ਵਿੱਚ ਮਿਕਸ ਕਰਕੇ ਪਾਵਾਂਗੇ। ਤਾਂ ਇਹ ਕਰੋਪੈਨ ਦਵਾਈ ਆਪਾਂ 315 ml ਪਾਵਾਂਗੇ। ਬਾਕੀ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ ਕਿਸ ਤਰ੍ਹਾਂ ਆਪਾਂ ਇਹ ਰੇਤੇ ਵਿੱਚ ਦਵਾਈ ਮਿਕਸ ਕਰਦੇ ਹਾਂ, ਤੇ ਉਸ ਤੋਂ ਬਾਅਦ ਉਹ ਆਪਾਂ ਰੇਤਾ ਇਸ ਆਪਾਂ ਯੂਰੀਆ ਖਾਦ ਦੇ ਵਿੱਚ ਮਿਕਸ ਕਰਕੇ ਆਪਾਂ ਆਪਣੀ ਕਣਕ ਦੇ ਵਿੱਚ ਛੱਟਾ ਦੇਵਾਂਗੇ।
ਤਾਂ ਦੋਸਤੋ, Dawai ਆਪਣੀ ਖਾਦ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਚੁੱਕੀ ਆ ਤੇ ਹੁਣ ਇਹ ਖਾਦ ਆਪਾਂ ਆਪਣੀ ਕਣਕ ਦੇ ਵਿੱਚ ਪਾਉਂਦੇ ਆ। ਤਾਂ ਤੁਸੀਂ ਵੀਡੀਓ ਵਿੱਚ ਚੰਗੀ ਤਰ੍ਹਾਂ ਦੇਖ ਸਕਦੇ ਹੋ। ਤਾਂ ਜਿਵੇਂ ਕਿ ਦੋਸਤੋ, ਤੁਸੀਂ ਵੀਡੀਓ ਵਿੱਚ ਦੇਖਿਆ ਹੀ ਹੈ, ਆਪਾਂ ਆਪਣੀ ਕਣਕ ਨੂੰ ਅੱਜ ਖਾਦ ਪਾਈ ਆ ਤੇ ਖਾਦ ਆਪਣੀ ਤੀਸਰੀ ਸ਼ਿਫਟ ਦੀ ਕੰਪਲੀਟ ਹੋ ਚੁੱਕੀ ਆ। ਇਸ ਤੋਂ ਬਾਅਦ ਆਪਾਂ ਆਪਣੀ ਇਸ ਕਣਕ ਦੇ ਵਿੱਚ ਕੋਈ ਵੀ ਖਾਦ ਜਾਂ ਕੋਈ ਹੋਰ Dawai ਨਹੀਂ ਪਾਵਾਂਗੇ। ਤਾਂ ਜੇਕਰ ਆਪਾਂ ਨੂੰ ਲੋੜ ਪੈਂਦੀ ਹੈ ਤਾਂ ਆਪਾਂ crop CNG plus, ਜੋ ਕਿ ਆਪਾਂ ਸਪਰੇਅ ਵਜੋਂ ਇਸ ਕਣਕ ਦੇ ਉੱਤੇ Dawai ਕਰਾਂਗੇ। ਤਾਂ ਕੈਮੀਕਲ ਵਾਲੀ Dawai ਆਪਾਂ ਇਹਦੇ ਵਿੱਚ ਕੋਈ ਵੀ ਯੂਜ਼ ਨਹੀਂ ਕਰਾਂਗੇ। ਤਾਂ ਕਣਕ ਦੋਸਤੋ, ਤੁਸੀਂ ਆਪਣੀ ਦੇਖੀ ਆ, ਕਣਕ ਆਪਣੀ ਬਹੁਤ ਹੀ ਵਧੀਆ ਹੋਈ ਆ। ਤਾਂ ਜੋ ਵੀ ਕਿਸਾਨ ਵੀਰ ਇਸ ਤਰ੍ਹਾਂ ਦੀਆਂ ਆਰਗੈਨਿਕ ਦਵਾਈਆਂ ਆਪਣੀਆਂ ਜ਼ਮੀਨਾਂ ਦੇ ਵਿੱਚ, ਆਪਣੀਆਂ ਫਸਲਾਂ ਦੇ ਵਿੱਚ ਵਰਤਣਾ ਚਾਹੁੰਦੇ ਆ, ਤਾਂ ਉਹ ਆਪਣੇ ਨਾਲ ਸੰਪਰਕ ਕਰ ਸਕਦੇ ਆ। ਤਾਂ ਦੋਸਤੋ, ਜੋ ਵੀ ਕਿਸਾਨ ਵੀਰ ਜਾਂ ਕੋਈ ਹੋਰ ਦੋਸਤ ਇਸ ਵੀਡੀਓ ਨੂੰ ਦੇਖ ਰਹੇ ਆ, ਉਹ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਇਹ ਵੀਡੀਓ ਉਹਨਾਂ ਕਿਸਾਨਾਂ ਤੱਕ ਪਹੁੰਚ ਸਕੇ ਜੋ ਆਪਣੀਆਂ ਜ਼ਮੀਨਾਂ ਦੇ ਵਿੱਚ, ਆਪਣੀਆਂ ਫਸਲਾਂ ਦੇ ਵਿੱਚ ਆਰਗੈਨਿਕ ਦਵਾਈਆਂ ਦੀ ਵਰਤੋਂ ਕਰਨੀ ਚਾਹੁੰਦੇ ਆ। ਤਾਂ ਦੋਸਤੋ, ਜਿਨ੍ਹਾਂ ਨੇ ਹਾਲੇ ਤੱਕ ਆਪਣਾ ਚੈਨਲ ਡਾਕਟਰ Sukh RMP subscribe ਨਹੀਂ ਕੀਤਾ, ਤਾਂ ਜਲਦੀ ਆਪਣਾ ਚੈਨਲ ਡਾਕਟਰ Sukh RMP ਕਰ ਲਿਓ ਸਬਸਕ੍ਰਾਈਬ ਤੇ ਬੈਲ ਆਈਕਨ ਦੇ ਬਟਨ ਨੂੰ ਕਰ ਲਿਓ ਕਲਿੱਕ, ਤਾਂ ਜੋ ਹਰ ਤਰ੍ਹਾਂ ਦੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ। ਧੰਨਵਾਦ।